ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਪਾਰਟੀ ਵੇਅਰ ਕਲੈਕਸ਼ਨ ਰਹੂਗੀ। ਸੂਟ ਬਹੁਤ ਹੀ ਸੋਹਣੇ ਨੇ। ਕੋਈ ਵੀ ਸੂਟ ਕਿਸੇ ਨੇ ਬਾਏ ਕਰਨਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਆ ਕਰੋ। ਇਹ ਸੂਟ ਹੈ ਜਿਹੜਾ ਸੌਫਟ ਔਰਗੈਂਜਾ ਦੇ ਵਿੱਚ ਬਣਿਆ ਹੋਇਆ ਹੈਗਾ, ਪਾਕਿਸਤਾਨੀ ਪ੍ਰਿੰਟ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਫਰੰਟ ਦੇ ਉੱਪਰ ਮਿਰਰ ਦਾ ਵਰਕ ਕੀਤਾ ਹੋਇਆ ਤੇ ਨਾਲ ਪਰਲ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਰਹੇਗਾ। ਦੁਪੱਟੇ ਦੇ ਉੱਪਰ ਵੀ ਚੈੱਕ ਕਰ ਸਕਦੇ ਹੋ ਤੁਸੀਂ, ਛੋਟੇ ਛੋਟੇ ਮਿਰਰ ਦਾ ਕੰਮ ਕੀਤਾ ਹੋਇਆ। ਇਹ ਸੂਟ ਵੀ ਔਰਗੈਂਜਾ ਦੇ ਵਿੱਚ ਰਹਿਣਗੇ, ਮਿਰਰ ਦਾ ਕੰਮ ਕੀਤਾ ਹੋਇਆ ਹੈਗਾ। ਦੁਪੱਟੇ ਦੇ ਚਾਰੇ ਪਾਸੇ ਮਿਰਰ ਦਾ ਕੰਮ ਆਏਗਾ। ਦੁਪੱਟਾ ਜਿਹੜਾ ਪ੍ਰਿੰਟਡ ਰਹੂਗਾ ਤੇ ਸੂਟ ਹੈ ਜਿਹੜਾ ਪਲੇਨ ਦੇ ਵਿੱਚ ਰਹੇਗਾ। ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ। ਇਹ ਲਾਈਟ ਰਸਟ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਇਹ ਸੂਟ ਸੌਫਟ ਔਰਗੈਂਜਾ ਦੇ ਵਿੱਚ ਹੀ ਰਹਿਣਗੇ। ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਬਣਿਆ ਹੋਇਆ ਹੈਗਾ ਤੇ ਚੈੱਕ ਕਰ ਸਕਦੇ ਹੋ ਤੁਸੀਂ ਵਰਕ, ਘੇਰੇ ਦੇ ਉੱਪਰ ਹੈਵੀ ਵਰਕ ਆਏਗਾ, ਫੁੱਲ ਫਰੰਟ ਹੀ ਵਰਕ ਦੇ ਨਾਲ ਭਰਿਆ ਹੋਇਆ ਹੈਗਾ। ਕਲਰ ਇਹਦੇ ਵਿੱਚ ਚਾਰ ਆਉਣਗੇ, ਚੈੱਕ ਕਰ ਸਕਦੇ ਹੋ ਤੁਸੀਂ। ਬਲੈਕ ਕਲਰ ਹੋ ਗਿਆ, ਪੈਰਟ ਕਲਰ ਹੋ ਗਿਆ, ਮਸਟਰਡ ਯੈਲੋ ਤੇ ਪਿੰਕ ਕਲਰ ਹੋ ਗਿਆ। ਬਹੁਤ ਹੀ ਪਿਆਰੇ ਸੂਟ ਨੇਗੇ। ਇਹ ਲਾਈਟ ਗ੍ਰੀਨ ਸ਼ੇਡ ਦਾ ਸੂਟ ਹੈਗਾ, ਸ਼ਿਮਰ ਦੇ ਵਿੱਚ ਰਹੇਗਾ, ਸ਼ਿਮਰ ਫੈਬਰਿਕ ਰਹੇਗਾ, ਦੁਪੱਟਾ ਸ਼ਿਫੋਨ ਦਾ ਰਹੇਗਾ। ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਫਰੰਟ ਹੈ ਜਿਹੜਾ ਇਹਦਾ ਹੈਂਡ ਵਰਕ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣੇ ਸੂਟ ਲੱਗਦੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਫੈਬਰਿਕ ਹੈ ਜਿਹੜਾ ਸਿਮਰ ਸਿਲਕ ਦੇ ਵਿੱਚ ਰਹੇਗਾ। ਇਹਦੇ ਵਿੱਚ ਤਿੰਨ ਕਲਰ ਆਣਗੇ। ਨੈਕ ਦੇ ਉੱਪਰ ਤੇ ਘੇਰੇ ਦੇ ਉੱਪਰ ਇਹਦੇ ਇਸ ਤਰ੍ਹਾਂ ਵਰਕ ਆਏਗਾ ਤੇ ਫੁੱਲ ਫਰੰਟ ਹੀ ਵਰਕ ਕੀਤਾ ਹੋਇਆ ਇਹਦੇ ਉੱਪਰ, ਚੈੱਕ ਕਰ ਸਕਦੇ ਹੋ ਤੁਸੀਂ। ਉੱਪਰ ਲਾਈਨਸ ਜਾ ਰਹੀਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ ਵਰਕ। ਕਲਰ ਬਹੁਤ ਹੀ ਸੋਹਣੇ ਨੇ ਤੇ ਕੰਮ ਹੈ ਜਿਹੜਾ ਬਹੁਤ ਹੀ ਸੋਹਣਾ ਕੀਤਾ ਹੋਇਆ। ਫੈਬਰਿਕ ਬਹੁਤ ਹੀ ਸੌਫਟ, ਇਹਦੀ ਬਾਟਮ ਹੈ ਜਿਹੜੀ ਪਲੇਨ ਹੋਏਗੀ, ਦੁਪੱਟਾ ਸ਼ਿਫੋਨ ਦਾ ਰਹੇਗਾ। ਇਹ ਸੂਟ ਹੈ ਜਿਹੜਾ ਗੋਟਾ ਵਰਕ ਤੇ ਮਿਰਰ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ। ਇਹ ਬਨਾਰਸੀ ਸਟਾਫ ਦੀ ਤਰ੍ਹਾਂ ਕੱਪੜਾ ਹੈਗਾਗਾ, ਸੈਲਫ ਵੀਵਿੰਗ ਦੇ ਵਿੱਚ ਸੂਟ ਬਣਿਆ ਹੋਇਆ ਹੈਗਾ। ਦੁਪੱਟਾ ਸ਼ਿਫੋਨ ਦਾ ਰਹੂ ਤੇ ਬਾਟਮ ਇਹਦੀ ਸ਼ੈਂਟੂਨ ਦੀ ਰਹੂਗੀ। ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਗੋਟਾ ਵਰਕ ਦੇ ਨਾਲ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ।
ਇਹ ਜਿਹੜੇ ਸੂਟ ਨੇ ਪਾਕਿਸਤਾਨੀ ਕਲੈਕਸ਼ਨ ਰਹੂਗੀ। ਪਰਲ ਵਰਕ ਦੇ ਨਾਲ ਸਾਰਾ ਕੰਮ ਕੀਤਾ ਹੋਇਆ, ਔਰਗੈਂਜਾ ਸਟਾਫ ਰਹੇਗਾ। ਲਖਨਵੀ ਸੂਟਾਂ ਦੀ ਤਰ੍ਹਾਂ ਇਹਨਾਂ ਦੀ ਲੁੱਕ ਆ ਜਿਹੜੀ ਥੋੜੀ ਜਿਹੀ ਆਉਣ ਵਾਲੀ ਹੈਗੀ। ਦੇਖ ਸਕਦੇ ਹੋ ਤੁਸੀਂ, ਪਰਲ ਦੇ ਨਾਲ ਕੰਮ ਤੇ ਸੀਕੁਐਂਸ ਦਾ ਕੰਮ ਕੀਤਾ ਹੋਇਆਗਾ। ਸਾਰਾ ਜਿਹੜਾ ਫਰੰਟ ਆ ਫੁੱਲ ਐਮਬ੍ਰਾਇਡਰ ਰਹੇਗਾ। ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਬਹੁਤ ਹੀ ਪਿਆਰੇ ਨੇ ਇਹਦੇ ਵਿੱਚ। ਕਲਰ ਤੁਹਾਨੂੰ ਦਿਖਾਉਂਦੇ ਆ। ਸੈਕੰਡ ਸ਼ੇਡ ਇਹ ਵਾਲਾ ਆ ਗਿਆ, ਇਹ ਕਲਰ ਆ ਗਿਆ ਤੇ ਨੈਕਸਟ ਕਲਰ ਇਹ ਵਾਲਾ ਆ ਗਿਆ। ਕਲਰ ਬਹੁਤ ਹੀ ਪਿਆਰੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਦੁਪੱਟਾ ਵੀ ਸੈਲਫ ਸੀਕੁਐਂਸ ਦੇ ਨਾਲ ਡਿਜ਼ਾਈਨ ਰਹੇਗਾ। ਕਿਸੇ ਵੀ ਭੈਣ ਨੇ ਕੋਈ ਸੂਟ ਬਾਏ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਆ ਕਰੋ। ਇਹ ਸੂਟ ਨੇ ਜਿਹੜੇ ਮਸਲੀਨ ਸਿਲਕ ਦੇ ਉੱਪਰ ਰਹਿਣਗੇ, ਹੈਂਡ ਦਾ ਵਰਕ ਰਹੇਗਾ। ਤਿੰਨ ਕਲਰ ਰਹਿਣਗੇ ਇਹਦੇ ਵਿੱਚ, ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਤੇ ਪਾਕਟ ਫਰੈਂਡਲੀ ਸੂਟ ਨੇਗੇ। ਅੱਜ ਵਾਲੇ ਸੂਟਾਂ ਦੀ ਜਿਹੜੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹੇਗੀ। ਕਿਸੇ ਵੀ ਸੂਟ ਦੇ ਉੱਪਰ ਕੋਈ ਵੀ ਸ਼ਿਪਿੰਗ ਚਾਰजेस ਨਹੀਂ ਲੱਗਣਗੇ। ਕਲੈਕਸ਼ਨ ਬਹੁਤ ਹੀ ਪਿਆਰੀ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਜਿਹੜੇ ਸੂਟ ਨੇ ਔਰਗੈਂਜਾ ਸਟਾਫ ਦੇ ਉੱਪਰ ਹੀ ਰਹਿਣਗੇ। ਪਰਲ ਵਰਕ ਦਾ ਕੰਮ ਕੀਤਾ ਹੋਇਆ ਨੈਕ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਹੈਵੀ ਵਰਕ ਕੀਤਾ ਹੋਇਆਗਾ। ਤੇ ਇਹਦੇ ਘੇਰੇ ਦੇ ਉੱਪਰ ਮੋਤੀਆਂ ਵਾਲੀ ਲੈਸ ਆਏਗੀ। ਫੁੱਲ ਫਰੰਟ ਆ ਜਿਹੜਾ ਇਸ ਤਰ੍ਹਾਂ ਦਾ ਬਣਿਆ ਹੋਇਆਗਾ। ਆ ਦੇਖੋ, ਇਹਦਾ ਫਰੰਟ ਰਹੇਗਾ ਪ੍ਰਿੰਟਡ ਦੇ ਨਾਲ ਪਰਲ ਦਾ ਕੰਮ ਕਰਕੇ ਸੂਟ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆਗਾ। ਇਹ ਇਹਦਾ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਵੀ ਮੋਤੀਆਂ ਵਾਲੀ ਲੈਸ ਆਊਗੀ। ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਨੇ, ਦੋਨੋਂ ਸ਼ੇਡ, ਦੋ ਸ਼ੇਡ ਨੇ, ਬਹੁਤ ਹੀ ਪਿਆਰੇ ਸ਼ੇਡ ਨੇ। ਇੱਕ ਇਹ ਆ ਗਿਆ ਪਿੰਕ ਸ਼ੇਡ, ਇੱਕ ਇਹਦਾ ਸਕਾਈ ਗ੍ਰੀਨ ਕਲਰ ਆ ਗਿਆ। ਆ ਦੇਖੋ ਕਿੰਨੇ ਪਿਆਰੇ ਕਲਰ ਨੇ। ਇਹ ਸੂਟ ਹੈ ਜਿਹੜਾ ਪਾਕਿਸਤਾਨੀ ਪ੍ਰਿੰਟ ਦੇ ਵਿੱਚ ਰਹੇਗਾ, ਸਿਮਰ ਸਿਲਕ ਦਾ ਸੂਟ ਰਹੇਗਾ। ਦੁਪੱਟਾ ਵੀ ਇਹਦੇ ਨਾਲ ਵਰਕ ਵਾਲਾ ਆਏਗਾ।